ਬਾਬਾ ਜੀ ਦਾ। ਪ੍ਰੋਫੈਸਰ ਸਾਹਿਬ, ਸਾਡੇ ਵਾਸਤੇ ਵੀ ਟਾਈਮ ਕੱਢੋ, ਸਾਖੀਆਂ ਸੁਣਨੀਆਂ ਨੇ। ਇਹੀ ਸਾਖੀਆਂ ਇਹ ਹਰੇਕ ਨੂੰ ਚੰਗੀਆਂ ਲੱਗਦੀਆਂ ਨੇ। ਮਾਨਯੋਗ ਸਾਧ ਸੰਗਤ, ਮੇਰੇ ਮਾਪੇ ਅਨਪੜ੍ਹ ਸਨ। ਜੇ ਅਸੀਂ ਸਕੂਲ ਚੋਂ ਮਿਲਿਆ ਕੰਮ, ਲਿਖਾਈਆਂ, ਸਵਾਲ ਕੱਢਣੇ, ਜ਼ਮੀਨ ਤੇ ਕਿਤਾਬਾਂ ਕਾਪੀਆਂ ਰੱਖ ਦਿੰਦੇ, ਉਹ ਸਾਨੂੰ ਝਿੜਕਦੇ, ਮਾਂ ਝਿੜਕਦੀ, ਇਹ ਅੱਖਰ ਪਵਿੱਤਰ ਨੇ, ਅਦਬ ਕਰੋ ਇਹਨਾਂ ਦਾ, ਬੋਰੀ ਵਿਛਾ ਲਓ, ਹੋਰ ਨਹੀਂ ਕੁਛ ਵਿਛਾ ਸਕਦੇ, ਪੁਰਾਣਾ ਖੇਸ ਖੇਸੀ ਉਹ ਵਿਛਾ ਲਿਆ ਕਰੋ ਦੂਹਰਾ ਕਰਕੇ। ਇੱਕ ਦਿਨ ਅਸੀਂ ਖਿਝ ਗਏ, ਬੱਚੇ, ਮੇਰੀ ਭੈਣ, ਮੈਂ, ਛੋਟਾ ਭਰਾ, ਮਾਂ ਦੇ ਦੁਆਲੇ ਹੋ ਗਏ। ਮਾਂ ਅੱਖਰ ਪਵਿੱਤਰ ਨੇ, ਅੱਖਰ ਪਵਿੱਤਰ ਨੇ, ਇਹ ਸੁਣਦੇ ਆਏ ਹਾਂ ਬੜੀ ਦੇਰ ਤੋਂ ਤੁਹਾਡੇ ਤੋਂ, ਕਿਵੇਂ ਨੇ ਸਾਨੂੰ ਪਤਾ ਤਾਂ ਹੈ ਨਹੀਂ। ਮਾਂ ਕਹਿੰਦੀ ਤਪੱਸਿਆ ਕੀਤੀ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਖਤ ਤਪੱਸਿਆ। ਉਹਨਾਂ ਦੀ ਤਪੱਸਿਆ ਤੋਂ ਪਰਮੇਸ਼ਰ ਪ੍ਰਸੰਨ ਹੋ ਗਏ, ਦਰਸ਼ਨ ਦਿੱਤੇ, ਪ੍ਰਗਟ ਹੋਏ ਤੇ ਕਿਹਾ ਦੱਸੋ ਕੀ ਮੰਗਣਾ, ਤੁਹਾਡੀ ਤਪੱਸਿਆ ਸਫਲ ਹੋਈ, ਜੋ ਮੰਗੋਗੇ ਸੋਈ ਦਿਆਂਗਾ। ਆਪਣੇ ਪਿਤਾ ਗੁਰੂ ਨਾਨਕ ਦੇਵ ਜੀ ਨੇ ਝੋਲੀ ਅੱਡ ਦਿੱਤੀ, ਪਿਤਾ ਜੇ ਖੁਸ਼ ਹੋਏ ਹੋ ਤਾਂ ਫਿਰ ਮੈਨੂੰ ਅੱਖਰ ਦਿਓ। ਮਹਾਰਾਜ ਦੀ ਝੋਲੀ ਅੱਖਰਾਂ ਨਾਲ ਭਰ ਦਿੱਤੀ ਸੀ ਪਰਮੇਸ਼ਰ ਨੇ। ਮਿਹਨਤ ਕੀਤੀ ਸੀ, ਤਪੱਸਿਆ ਕੀਤੀ ਸੀ, ਫੇਰ ਇਹ ਅੱਖਰ ਮਿਲੇ ਸੀ। ਤੁਹਾਨੂੰ ਮੁਫਤ ਮਿਲ ਗਏ ਨਾ, ਇਸ ਕਰਕੇ ਤੁਹਾਨੂੰ ਕਦਰ ਨਹੀਂ ਹੈ। ਅਗਲੀ ਗੱਲ ਮਾਂ ਕਹਿੰਦੀ, ਇੱਕ ਹੋਰ ਵੀ ਸੁਣਾ ਦਿੰਦੀ ਹਾਂ ਤੁਹਾਨੂੰ। ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀ ਘਿਰੇ ਹੋਏ ਸਨ ਜਦੋਂ ਮੁਗਲ ਫੌਜਾਂ 'ਚ, ਉਹਨਾਂ ਨੇ ਕੀ ਕੀ ਸੰਕਟ ਦੇਖੇ ਇਹ ਤਾਂ ਉਹੀ ਜਾਣਦੇ ਨੇ। ਭੁੱਖਾਂ ਤਿਹਾਵਾਂ ਇਹਨਾਂ ਦਾ ਸਾਹਮਣਾ ਕੀਤਾ ਸੀ ਉਹਨਾਂ ਨੇ, ਥੱਕ ਗਏ ਸੀ, ਡੋਲ ਗਏ ਸੀ। ਮਹਾਰਾਜ ਕੋਲ ਗਏ, ਕਹਿਣ ਲੱਗੇ ਮਹਾਰਾਜ ਅਸੀਂ ਤਾਂ ਹੁਣ ਤੁਹਾਡੇ ਨਾਲ ਰਹਿਣਾ ਨਹੀਂ, ਸਾਨੂੰ ਜਾਣ ਦੀ ਆਗਿਆ ਦਿਓ। ਬਹੁਤ ਮਨਾਏ, ਨਹੀਂ ਮੰਨੇ। ਜਦੋਂ ਫੈਸਲਾ ਹੋ ਗਿਆ ਕਿ ਅਸੀਂ ਤਾਂ ਰਹਿਣਾ ਨਹੀਂ, ਤਾਂ ਮਹਾਰਾਜ ਨੇ ਕਿਹਾ ਜੀ ਠੀਕ ਹੈ, ਨਹੀਂ ਰਹਿਣਾ ਭਾਈ ਤੁਹਾਡੀ ਮਰਜ਼ੀ, ਫਿਰ ਅੱਖਰ ਲਿਖ ਕੇ ਦਿਓ ਮੈਨੂੰ, ਅੱਖਰ ਲਿਖ ਕੇ ਦੇ ਕੇ ਜਾਓ ਸਾਨੂੰ। ਭਾਈ ਮਹਾਂ ਸਿੰਘ ਜੀ ਅੱਖਰ ਲਿਖ ਕੇ ਦੇ ਆਏ, ਤੁਸੀਂ ਅੱਜ ਤੋਂ ਬਾਅਦ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਅੱਖਰ ਤਾਂ ਦੇ ਆਏ, ਲੇਕਿਨ ਵਾਪਸ ਆਏ ਜਦੋਂ ਪਛਤਾਵਾ ਹੋਇਆ। ਮਾਈ ਭਾਗੋ ਜੀ ਨੇ ਕਿਹਾ ਉਹੀ ਤਾਂ ਆਪਣੇ ਦੀਨ ਨੇ, ਉਹੀ ਤਾਂ ਆਪਣੀ ਦੁਨੀਆ, ਉਹਨਾਂ ਨੂੰ ਛੱਡ ਕੇ ਕਿੱਥੇ ਜਾਵਾਂਗੇ ਆਪਾਂ, ਚਲੋ ਵਾਪਸ ਚੱਲੀਏ। ਇੰਨੇ ਦਰਿਆ, ਮਾਈ ਭਾਗੋ ਜੀ ਨੇ ਕਿਹਾ ਆਪਣੇ ਪਿਤਾ ਇੰਨੇ ਦਰਿਆ ਦਿਲ ਨੇ, ਉਹ ਵੱਡੀ ਤੋਂ ਵੱਡੀ ਗਲਤੀ ਵੀ ਖਿਮਾ ਕਰ ਦਿੰਦੇ ਨੇ, ਆਪਾਂ ਇਹ ਬੇਦਾਵਾ ਮੋੜ ਕੇ ਆਉਣਾ। ਮਾਈ ਭਾਗੋ ਜੀ ਨੇ ਅਗਵਾਈ ਕੀਤੀ, ਚਾਲੀ ਆਏ ਸਨ ਵਾਪਸ, ਹੁਣ ਇਕਤਾਲੀ ਚੱਲੇ ਨੇ। ਪੁੱਛਦੇ ਪੁੱਛਦੇ ਜਾ ਰਹੇ ਨੇ ਕਿੱਥੇ ਨੇ, ਪਤਾ ਲੱਗਿਆ ਮੁਕਤਸਰ ਨੇ। ਖਿਦਰਾਣਾ ਪਿੰਡ ਸੀ ਉਦੋਂ, ਮੁਕਤਸਰ ਨਹੀਂ ਸੀ ਨਾਮ।
ਯੁੱਧ ਹੋਇਆ, ਖੂੰਖਾਰ ਯੁੱਧ। ਮਹਾਰਾਜ ਉੱਚੀ ਟਿੱਬੀ ਤੇ ਬੈਠੇ ਦੇਖ ਰਹੇ ਨੇ, ਭਾਈ ਮਹਾਂ ਸਿੰਘ ਜੀ ਆ ਗਏ, ਵਿਛੜੇ ਸਾਥੀ ਆ ਗਏ। ਯੁੱਧ ਜਦੋਂ ਖਤਮ ਹੋਇਆ, ਸ਼ਾਮ ਪਈ, ਕੋਈ ਸਿੱਖ ਜੇ ਦਸ ਕਰਮਾਂ ਅੰਦਰ ਯੁੱਧ ਕਰਦਾ ਕਰਦਾ ਸ਼ਹੀਦ ਹੋਇਆ ਸੀ, ਇਹ ਮੇਰਾ ਦਸ ਹਜ਼ਾਰੀ, ਪੱਚੀ ਕਰਮਾਂ ਤੇ ਸ਼ਹੀਦ ਹੋਇਆ, ਇਹ ਮੇਰਾ ਪੱਚੀ ਹਜ਼ਾਰੀ, ਇਹ ਮੇਰਾ ਪੰਜਾਹ ਹਜ਼ਾਰੀ, ਇਹਨੂੰ ਦੱਖਣ ਦੇਸ਼ ਦੀ ਬਾਦਸ਼ਾਹੀ ਦਿੱਤੀ, ਇਹਨੂੰ ਉੱਤਰ ਦੇਸ਼ ਦੀ ਬਾਦਸ਼ਾਹੀ ਦਿੱਤੀ। ਇਹ ਅਸੀਸਾਂ ਦਿੰਦੇ ਮਹਾਰਾਜ ਕੱਲੇ ਕੱਲੇ ਸਿੱਖ ਦੇ ਸਿਰ ਤੇ, ਸ਼ਹੀਦ ਸਿੱਖ ਦੇ ਸਿਰ ਤੇ ਹੱਥ ਰੱਖਦੇ ਜਾ ਰਹੇ ਸੀ। ਭਾਈ ਮਹਾਂ ਸਿੰਘ ਜੀ ਅਜੇ ਸਹਿਕਦੇ ਸਨ, ਅਜੇ ਜਾਨ ਸੀ, ਅੱਖਾਂ ਖੁੱਲੀਆਂ ਸਨ, ਨਜ਼ਦੀਕ ਗਏ, ਸੀਸ ਗੋਦ 'ਚ ਰੱਖ ਲਿਆ, ਹੱਥ ਮੱਥੇ ਤੇ ਰੱਖਿਆ। ਭਾਈ ਮਹਾਂ ਸਿੰਘ, ਬੜਾ ਖੌਫਨਾਕ ਯੁੱਧ ਕੀਤਾ ਬਹਾਦਰੀ ਨਾਲ, ਦੁਨੀਆ ਦੀ ਕੋਈ ਵਸਤੂ ਮੰਗੋ ਦਿਆਂਗੇ, ਬਹੁਤ ਪ੍ਰਸੰਨ ਹਾਂ ਤੁਸਾਂ ਤੋਂ। ਹੱਥ ਜੋੜ ਕੇ ਭਾਈ ਮਹਾਂ ਸਿੰਘ ਜੀ ਕਹਿੰਦੇ, ਸੱਚੇ ਪਾਤਸ਼ਾਹ ਜੇ ਮਿਹਰਬਾਨ ਹੋਏ ਹੋ ਫਿਰ ਟੁੱਟੀ ਗੰਢੋ, ਬੇਦਾਵਾ ਪਾੜੋ ਮਹਾਰਾਜ। ਟੁੱਟੀਆਂ ਗੰਢੀਆਂ, ਲੇਕਿਨ ਚਾਲੀ ਯੋਧੇ ਜ਼ਮੀਨ ਤੇ ਸ਼ਹੀਦ ਹੋਏ ਪਏ ਸਨ। ਇਸ ਕਰਕੇ ਆਖਦੀ ਹਾਂ ਕਿ ਅੱਖਰ ਕੀਮਤੀ ਨੇ, ਇਹਨਾਂ ਦਾ ਅਦਬ ਕਰੋ। ਮਾਨਯੋਗ ਸਾਧ ਸੰਗਤ, ਆਪਾਂ ਨੂੰ ਸੱਚੇ ਸੌਦੇ ਦੀ ਸਾਖੀ ਦਾ ਪਤਾ ਹੈ, ਉਹ ਮੈਂ ਸੁਣਾਣੀ ਨਹੀਂ ਤੁਹਾਨੂੰ। ਆਪਾਂ ਹਰੇਕ ਬੱਚੇ ਨੇ, ਬੱਚੀ ਨੇ ਸਕੂਲ 'ਚ ਵੀ ਪੜ੍ਹੀ ਹੈ, ਮਾਪਿਆਂ ਤੋਂ ਵੀ ਸੁਣੀ ਹੈ। ਤਿੰਨ ਚਾਰ ਵਾਕ ਨੇ ਉਸ ਨਾਲ ਸੰਬੰਧਿਤ, ਉਹ ਸੁਣਾਉਣੇ ਨੇ। ਰਾਏ ਬੁਲਾਰ ਖਾਨ ਸਾਹਿਬ ਨੂੰ ਪਤਾ ਲੱਗਿਆ ਕਿ ਵੀਹ ਰੁਪਈਏ ਦਿੱਤੇ ਸਨ ਪਿਤਾ ਨੇ ਤੇ ਜ਼ਿਆਦਤੀ ਕੀਤੀ ਬਾਬੇ ਨੇ। ਨੌਕਰ ਭੇਜਿਆ, ਮਹਿਤਾ ਜੀ ਨੂੰ ਹਵੇਲੀ 'ਚ ਲਿਆਓ। ਨੌਕਰ ਗਿਆ, ਪਿਤਾ ਨੂੰ ਪਤਾ ਸੀ ਕਿ ਨਾਰਾਜ਼ ਹੋਣਗੇ, ਕਹਿ ਦਿੱਤਾ ਘਰ ਨਹੀਂ ਹਨ। ਵਾਪਸ ਆ ਕੇ ਸੁਨੇਹਾ ਦਿੱਤਾ, ਜੀ ਘਰ ਨਹੀਂ ਮਿਲੇ। ਹੁਣ ਸਾਖੀ ਸ਼ੁਰੂ ਹੁੰਦੀ ਹੈ। ਰਾਏ ਕਹਿਆ, ਕਿੱਡਾ ਕੁ ਪਿੰਡ ਹੈ ਤਲਵੰਡੀ, ਕਿੱਥੇ ਗਏ ਹੋਣਗੇ? ਦੋ ਨੌਕਰ ਭੇਜੇ, ਕਹਿਆ ਪਿਤਾ ਨੂੰ, ਕਲਿਆਣ ਰਾਏ ਨੂੰ ਤੇ ਬਾਬੇ ਨੂੰ, ਦੋਵਾਂ ਨੂੰ ਲੈ ਕੇ ਆਉਣਾ ਹਵੇਲੀ, ਜਿੱਥੇ ਵੀ ਹਨ ਲੱਭੋ। ਲੈ ਆਏ। ਰਾਏ ਜੀ ਆਪਣੇ ਦੀਵਾਨ ਤੋਂ ਉੱਠੇ, ਬਾਬਾ ਜੀ ਨੂੰ ਛਾਤੀ ਨਾਲ ਲਾਇਆ। ਪਹਿਲਾ ਵਾਕ, ਮਹਿਤਾ ਤੁਸਾਂ ਨੂੰ ਸਖਤ ਤਾਕੀਦ ਕੀਤੀ ਸੀ, ਇਸ ਬੱਚੇ ਨਾਲ ਗੱਲ ਕਰਨ ਵੇਲੇ ਉੱਚੇ ਸੁਰ 'ਚ ਗੱਲ ਨਹੀਂ ਕਰਨੀ, ਅੱਜ ਤਾਂ ਤੁਸੀਂ ਜ਼ਿਆਦਤੀ ਕੀਤੀ। ਪਿਤਾ ਨੇ ਕਿਹਾ, ਜੀ ਪੜ੍ਹਨ ਭੇਜਿਆ ਸੀ ਪੜ੍ਹਦਾ ਨਹੀਂ, ਪਸ਼ੂ ਚਾਰਨ ਭੇਜਿਆ ਪਸ਼ੂਆਂ ਵਿੱਚ ਧਿਆਨ ਨਹੀਂ, ਸੋਚਿਆ ਕਿਸੇ ਕੰਮ ਦਾ ਨਹੀਂ, ਹੱਟੀ ਖੁਲਵਾ ਦਿੰਦਾ ਹਾਂ, ਵੀਹ ਰੁਪਈਏ ਦਿੱਤੇ ਉਜਾੜ ਆਇਆ।
ਨੌਕਰ ਨੂੰ ਕਿਹਾ, ਅੰਦਰ ਬੇਗਮ ਸਾਹਿਬਾ ਪਾਸ ਜਾਓ, ਵੀਹ ਰੁਪਈਏ ਲੈ ਕੇ ਆਓ। ਨੌਕਰ ਵੀਹ ਰੁਪਈਏ ਲੈ ਆਇਆ। ਲਓ ਮਹਿਤਾ, ਤੁਸਾਂ ਦਾ ਘਾਟਾ ਪੂਰਾ ਕਰਦੇ ਹਾਂ, ਇਹ ਲਓ ਵੀਹ ਰੁਪਈਏ। ਪਿਤਾ ਨੇ ਕਿਹਾ, ਜੀ ਰੁਪਈਆਂ ਦੀ ਗੱਲ ਨਹੀਂ, ਵੀਹ ਰੁਪਈਏ ਤੁਸਾਂ ਦੇ ਹੋਏ ਕਿ ਅਸਾਂ ਦੇ? ਤੁਸੀਂ ਅਸਾਂ ਦੇ ਹੋ, ਅਸੀਂ ਤੁਸਾਂ ਦੇ, ਵੀਹ ਰੁਪਈਆਂ ਦੀ ਗੱਲ ਨਹੀਂ। ਰਾਏ ਨੇ ਕਿਹਾ, ਜੇ ਵੀਹ ਰੁਪਈਆਂ ਦੀ ਗੱਲ ਨਹੀਂ, ਫਿਰ ਜ਼ੁਲਮ ਕਾਸ ਲਈ ਕੀਤਾ ਸੀ ਅੱਜ ਫਰਿਸ਼ਤੇ ਉੱਪਰ? ਫਰਿਸ਼ਤਾ ਲਫ਼ਜ਼ ਵਰਤਿਆ ਮਹਾਰਾਜ ਵਾਸਤੇ, ਦੇਵਤਾ। ਅਸ-, ਫਰਿਸ਼ਤਾ ਹੁੰਦਾ ਖੰਭਾਂ ਵਾਲਾ, ਦੇਵਤਾ, ਦਿਵ ਮੈਨੇ ਹੁੰਦਾ ਅਸਮਾਨ, ਦਿਵ ਤੋਂ ਦੇਵਤਾ ਬਣਿਆ, ਅਸਮਾਨ 'ਚ ਰਹਿਣ ਵਾਲੀ ਸ਼ਖਸੀਅਤ, ਅਸਮਾਨ ਦੇ ਵਿੱਚ ਰਹਿਣ ਵਾਲੇ ਤਾਕਤਵਰ ਲੋਕ। ਜੇ ਵੀਹ ਰੁਪਈਆਂ ਦੀ ਕੋਈ ਗੱਲ ਨਹੀਂ ਸੀ, ਫਿਰ ਜ਼ੁਲਮ ਕਾਸ ਲਈ ਕੀਤਾ ਸਾਈ ਅੱਜ ਫਰਿਸ਼ਤੇ ਉੱਪਰ? ਪਿਤਾ ਨੇ ਕਿਹਾ, ਜੀ ਪਿਤਾ ਹੋਣ ਦੇ ਨਾਤੇ ਆਪਣੀ ਔਲਾਦ ਨੂੰ ਜ਼ਿੰਮੇਵਾਰੀ ਸਿਖਾਉਣ ਦਾ ਵੀ ਮੈਨੂੰ ਕੋਈ ਹੱਕ ਨਹੀਂ। ਅੱਜ ਵੀਹ ਰੁਪਈਏ ਜ਼ਾਇਆ ਕਰਕੇ ਆਇਆ ਹੈ, ਅੱਜ ਵੀਹ ਰੁਪਈਆਂ ਦਾ ਨੁਕਸਾਨ ਕੀਤਾ ਹੈ, ਕੱਲ੍ਹ ਨੂੰ ਵੱਡਾ ਨੁਕਸਾਨ ਕਰੇਗਾ, ਮੈਂ ਆਪਣੀ ਔਲਾਦ ਨੂੰ ਜ਼ਿੰਮੇਵਾਰੀ ਨਾ ਸਿਖਾਵਾਂ? ਰਾਏ ਨੇ ਕਿਹਾ, ਮਹਿਤਾ ਤੁਸਾਂ ਨੂੰ ਦਿਸਦਾ ਨਹੀਂ, ਅਸਾਂ ਨੂੰ ਸਾਫ਼ ਦਿਖਾਈ ਦਿੰਦਾ ਹੈ। ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਇਸ ਬੱਚੇ ਦੇ ਹੱਥਾਂ ਥਾਣੀ ਵਗਦਾ ਆਉਂਦਾ ਸਾਫ਼ ਦਿਖਾਈ ਦਿੰਦਾ। ਜੋ ਤੁਸਾਂ ਨੂੰ ਦਿਸਦਾ ਨਹੀਂ, ਅਸਾਂ ਨੂੰ ਸਾਫ਼ ਦਿਖਾਈ ਦਿੰਦਾ। ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਇਸ ਬੱਚੇ ਦੇ ਹੱਥਾਂ ਥਾਣੀ ਵਗਦਾ ਆਉਂਦਾ ਸਾਫ਼ ਦਿਖਾਈ ਦਿੰਦਾ। ਅਗਲਾ ਵਾਕ, ਮਹਿਤਾ ਤੁਸੀਂ ਹਿੰਦੂ ਹੋ ਔਰ ਮੈਂ ਮੁਸਲਮਾਨ, ਇਸ ਕਰਕੇ ਚੁੱਪ ਹਾਂ ਕਿ ਤੁਹਾਡਾ ਭਾਈਚਾਰਾ ਚਰਚਾ ਕਰੇਗਾ, ਨਹੀਂ ਤਾਂ ਕਈ ਵਾਰੀ ਦਿਲ ਵਿੱਚ ਆਇਆ ਕਿ ਇਸ ਬੱਚੇ ਨੂੰ ਤੁਹਾਡੇ ਘਰੋਂ ਆਪਣੀ ਹਵੇਲੀ ਵਿੱਚ ਲੈ ਆਵਾਂ। ਅਗਲਾ ਵਾਕ, ਹੋਸ਼ ਕਰ ਮਹਿਤਾ, ਮੇਰੀ ਤਲਵੰਡੀ ਇਸੇ ਸਦਕਾ ਵਸਦੀ ਹੈ। ਇੱਕ ਇੱਕ ਵਾਕ ਲੱਖ ਲੱਖ ਰੁਪਈਏ ਦਾ। ਜਿਨ੍ਹਾਂ ਨੇ ਮਹਾਰਾਜ ਨੂੰ ਪਛਾਣ ਲਿਆ ਉਹਨਾਂ ਸਾਹਮਣੇ ਇਹ ਤਾਕਤਾਂ ਸਨ, ਜਿਨ੍ਹਾਂ ਨੇ ਨਹੀਂ ਪਛਾਣਿਆ ਆਪਣੇ ਵਰਗੇ ਉਹ ਅੱਜ ਤੱਕ ਨਹੀਂ ਪਛਾਣ ਸਕੇ। ਫੇਰ ਕੁਛ ਦਿਨ ਬੀਤੇ, ਸੁਲਤਾਨਪੁਰ ਤੋਂ ਭਾਈ ਜੈ ਰਾਮ ਮਿਲਣ ਵਾਸਤੇ ਆਏ ਬੇਬੇ ਨਾਨਕੀ ਜੀ ਦੇ ਪਤੀ ਨੂੰ। ਮਾਤਾ ਨੂੰ ਪਿਤਾ ਨੂੰ ਮਿਲ ਕੇ ਫਿਰ ਕਹਿੰਦੇ ਰਾਏ ਸਾਹਿਬ ਨੂੰ ਵੀ ਮਿਲ ਆਈਏ। ਤਹਿਸੀਲਦਾਰ ਸਨ ਭਾਈ ਜੈ ਰਾਮ ਜੀ।
ਮਿਲੇ, ਗੱਲਾਂ ਹੋਈਆਂ। ਰਾਏ ਸਾਹਿਬ ਕਹਿੰਦੇ, ਇਉਂ ਕਰਨਾ ਭਾਈਆ ਜੀ, ਨਾਨਕ ਨੂੰ ਤੁਸਾਂ ਪਾਸ ਘੱਲਾਂਗੇ, ਮੈਂ ਨਵਾਬ ਦੌਲਤ ਖਾਨ ਨੂੰ ਵੱਖਰੀ ਚਿੱਠੀ ਲਿਖਾਂਗਾ, ਤੁਸੀਂ ਬਾਬੇ ਨੂੰ ਵੱਖਰਾ ਲੈ ਕੇ ਜਾਣਾ। ਪਿਤਾ ਦਾ ਸੁਭਾਅ ਸਖਤ ਹੈ, ਪੁੱਤਰ ਫਰਿਸ਼ਤਾ, ਦੋਹਾਂ ਵਿੱਚ ਤਰੇੜ ਨਾ ਪੈ ਜਾਵੇ ਕੋਈ ਸਦਾ ਲਈ, ਇਸ ਗੱਲੋਂ ਡਰਦਾ। ਦੌਲਤ ਖਾਨ ਪਾਸ ਲੈ ਕੇ ਜਾਣਾ, ਸੁਲਤਾਨਪੁਰ ਨੌਕਰੀ ਮਿਲੇਗੀ। ਜੀ ਪਰਸੋਂ ਨੂੰ ਜਾਵਾਂਗਾ, ਨਾਲ ਲੈ ਜਾਵਾਂ? ਨਹੀਂ, ਪਰਸੋਂ ਨੂੰ ਨਹੀਂ, ਫਿਰ ਭੇਜਾਂਗੇ, ਬਾਅਦ ਵਿੱਚ ਭੇਜਾਂਗੇ। ਬਾਅਦ ਦੇ ਵਿੱਚ ਫਿਰ ਗੁਰੂ ਮਹਾਰਾਜ ਜੀ ਨੂੰ ਰਾਏ ਸਾਹਿਬ ਨੇ ਬੁਲਾਇਆ ਤੇ ਕਿਹਾ ਕਿ ਤੁਸੀਂ ਜਾਓ ਸੁਲਤਾਨਪੁਰ, ਮੈਂ ਸੁਨੇਹਾ ਭੇਜ ਦਿੱਤਾ, ਉੱਥੇ ਨੌਕਰੀ ਕਰੋ। ਮਾਨਯੋਗ ਸਾਧ ਸੰਗਤ, ਜਨਮ ਸਾਖੀ ਤੋਂ ਪਤਾ ਲੱਗਿਆ ਮੈਨੂੰ ਕਿ ਇੰਟਰਵਿਊ ਲਈ ਸੀ ਦੌਲਤ ਖਾਨ ਨੇ ਮਹਾਰਾਜ ਦੀ। ਭਾਈ ਜੈ ਰਾਮ ਜੀ ਜਦੋਂ ਲੈ ਕੇ ਗਏ, ਦੁਆ ਸਲਾਮ ਹੋਈ, ਜੀ ਇਸ ਬੱਚੇ ਨੂੰ ਨੌਕਰੀ ਦਿਓ। ਦੌਲਤ ਖਾਨ ਨੇ ਕਿਹਾ, ਹਾਂ, ਸਾਡੇ ਪਾਸ ਰਾਏ ਬੁਲਾਰ ਖਾਨ ਸਾਹਿਬ ਦਾ ਸੁਨੇਹਾ ਵੀ ਆਇਆ ਸੀ, ਇਹ ਦੱਸੋ ਕਿ ਕਿੰਨੀ ਤਾਲੀਮ ਹਾਸਲ ਕੀਤੀ? ਗੁਰੂ ਜੀ ਨੂੰ ਪੁੱਛਦੇ ਨੇ, ਵਿੱਦਿਆ ਕਿੰਨੀ ਹਾਸਲ ਕੀਤੀ? ਬਾਬੇ ਕਹਿਆ, ਜੀ ਤੋਰਕੀ ਜਾਣਦਾ ਹਾਂ, ਹਿੰਦਕੀ ਜਾਣਦਾ ਹਾਂ, ਵਹੀ ਖਾਤੇ ਦਾ ਪੂਰਾ ਗਿਆਨ ਹੈ। ਤੋਰਕੀ ਪਰਸ਼ੀਅਨ, ਪਰਸ਼ੀਅਨ ਜਾਣਦਾ, ਹਿੰਦਕੀ ਹਿੰਦੀ, ਸੰਸਕ੍ਰਿਤ, ਦੇਵਨਾਗਰੀ, ਵਹੀ ਖਾਤਾ ਅਕਾਊਂਟੈਂਸੀ। ਇਹ ਤਿੰਨੇ ਵਿੱਦਿਆਵਾਂ ਦੀ ਯੋਗਤਾ ਪੂਰੀ ਕਰਨ ਉਪਰੰਤ ਫਿਰ ਮੋਦੀ ਖਾਨਾ ਸੀ ਜਿਹੜਾ, ਉਹ ਸਟੇਟ ਦਾ ਸਭ ਤੋਂ ਵੱਡਾ ਸਟੋਰ ਸੀ। ਤਨਖਾਹਾਂ ਦਾਣਿਆਂ ਦੇ ਰੂਪ 'ਚ ਮਿਲਦੀਆਂ ਹੁੰਦੀਆਂ ਸੀ, ਨਗਦੀ ਨਹੀਂ। ਕਿੱਡਾ ਵੱਡਾ ਸਟੋਰ ਸੀ ਜਿਹਦੀ ਜ਼ਿੰਮੇਵਾਰੀ ਦਿੱਤੀ, ਇਹ ਆਪਾਂ ਅੰਦਾਜ਼ਾ ਨਹੀਂ ਲਾਇਆ ਕਦੀ। ਤੇ ਨੌਕਰੀ ਸ਼ੁਰੂ ਕਰ ਦਿੱਤੀ। ਆਪਾਂ ਨੂੰ ਪਤਾ ਇਸ ਗੱਲ ਦਾ ਕਿ ਜਿੰਨਾ ਕੁ ਧਿਆਨ ਪਸ਼ੂਆਂ 'ਚ ਸੀ, ਜਿੰਨਾ ਕੁ ਧਿਆਨ ਪੜ੍ਹਾਈ ਲਿਖਾਈ 'ਚ ਸੀ ਮਾਪਿਆਂ ਦੇ ਮੁਤਾਬਕ, ਓਨਾ ਕੁ ਧਿਆਨ ਮੋਦੀਖਾਨੇ 'ਚ ਸੀ। ਕੋਈ ਲੋੜਵੰਦ ਆਉਂਦਾ, ਭੁੱਖੇ ਨੂੰ ਖਾਣ ਨੂੰ ਦੇ ਦਿੰਦੇ। ਗਰੀਬ ਹੈ, ਕੱਪੜੇ ਨਹੀਂ ਹਨ, ਠਰੂ ਠਰੂ ਕਰ ਰਿਹਾ ਸਰਦੀ 'ਚ, ਉਹਨੂੰ ਕੱਪੜਾ ਦੇ ਦਿੰਦੇ। ਇੱਥੋਂ ਤੱਕ ਵੀ ਹਾਲਤ ਹੋ ਜਾਂਦੀ ਸੀ ਕਿ ਆਪਣਾ ਕਮੀਜ਼ ਲਾਹ ਕੇ ਦੇ ਦਿੰਦੇ ਸੀ, ਭੁੱਖ ਠੰਡ ਨਾਲ ਠਰਦੇ ਮੰਗਤੇ ਨੂੰ। ਮਾਪਿਆਂ ਨੂੰ ਇਸ ਗੱਲ ਦੀਆਂ ਖਬਰਾਂ ਮਿਲਦੀਆਂ ਰਹਿੰਦੀਆਂ ਸੀ। ਇੱਕ ਵਾਰੀ ਮਿਲਣ ਆਏ, ਬੇਬੇ ਨਾਨਕੀ ਜੀ ਨੂੰ ਮਿਲੇ, ਗੱਲਾਂ ਹੋਈਆਂ, ਖੈਰ ਸੁੱਖ ਪੁੱਛੀ। ਪਿਤਾ ਨੇ ਪੁੱਛਿਆ, ਨਾਨਕੀ, ਨਾਨਕ ਹੁਣ ਕੁਝ ਜੋੜਦਾ ਵੀ ਹੈ ਕਿ ਸਾਰਾ ਉਜਾੜ ਦਿੰਦਾ ਹੈ?
ਭੈਣ ਨੇ ਕਿਹਾ, ਪਿਤਾ ਜੀ ਹੁਣ ਕਮਾਉਂਦਾ ਹੈ ਤਾਂ ਉਜਾੜਦਾ ਹੈ, ਤੁਸਾਂ ਦਾ ਕੁਝ ਨਹੀਂ ਉਜਾੜਦਾ, ਤੁਸਾਂ ਦੀਆਂ ਇਹ ਗੱਲਾਂ ਸਾਨੂੰ ਭਲੀਆਂ ਨਹੀਂ ਲੱਗਦੀਆਂ। ਵਾਹ। ਫੇਰ ਉਹਨਾਂ ਨੇ ਭਾਈ ਬਾਲਾ ਜੀ ਭੇਜੇ ਸੀ। ਇੱਕ ਮਹੀਨਾ ਆਪਣੇ ਸੁਲਤਾਨਪੁਰ ਜਾਣ ਤੋਂ ਪਹਿਲਾਂ ਭਾਈ ਬਾਲਾ ਜੀ ਭੇਜੇ ਕਿ ਮਹੀਨਾ ਸਾਡੇ ਵਾਸਤੇ ਕੱਟੋ, ਨਾਨਕ ਨੂੰ ਮੱਤ ਦਿਓ। ਚਾਰ ਸਾਲ ਵੱਡੇ ਸਨ ਉਮਰ 'ਚ ਭਾਈ ਬਾਲਾ ਜੀ। ਪਹਿਲੋਂ ਤਾਂ ਪਿਤਾ ਨੇ ਭਾਈ ਜੈ ਰਾਮ ਜੀ ਨੂੰ ਪੁੱਛਿਆ, ਜੈ ਰਾਮ ਤੁਹਾਡੇ ਕੋਲ ਨਾਨਕ ਨੂੰ ਇਸ ਲਈ ਭੇਜਿਆ ਸੀ ਕਿ ਜ਼ਿੰਮੇਵਾਰੀ ਸਿੱਖੇ, ਤੁਸਾਂ ਨਿਗਰਾਨੀ ਨਹੀਂ ਕੀਤੀ? ਜੈ ਰਾਮ ਨੇ ਕਿਹਾ, ਜੀ ਪਿਤਾ ਜੀ ਤੁਸਾਂ ਦੇ ਦੋ ਬੱਚੇ, ਇੱਕ ਧੀ ਇੱਕ ਪੁੱਤਰ, ਦੋਵੇਂ ਸੁਲਤਾਨਪੁਰ, ਤੁਸੀਂ ਮਾਂ ਪਿਓ ਕੀ ਕਰਦੇ ਹੋ ਤਲਵੰਡੀ, ਇੱਥੇ ਸੁਲਤਾਨਪੁਰ ਆ ਜਾਓ, ਪੂਰੀ ਨਿਗਰਾਨੀ ਕਰੋ, ਅਸੀਂ ਜਿਹੜੀ ਮੱਤ ਨਹੀਂ ਦੇ ਸਕੇ ਉਹ ਤੁਸੀਂ ਦੇ ਦਿਓ, ਤਲਵੰਡੀ ਕਿਸ ਲਈ ਬੈਠਣਾ? ਚੁੱਪ ਹੋ ਗਏ। ਫਿਰ ਭਾਈ ਬਾਲਾ ਜੀ ਨੂੰ ਬੁਲਾਇਆ ਪਿਤਾ ਨੇ, ਕ੍ਰੋਧ 'ਚ ਸਨ। ਬਾਲਾ ਤੁਸਾਂ ਨਹੀਂ ਵਰਜਿਆ ਕਿ ਕੁਝ ਜੋੜਨਾ ਹੁੰਦਾ ਹੈ? ਬਾਲੇ ਕਹਿਆ, ਪਿਤਾ ਜੀ ਜੇ ਚੋਰੀ ਕਰੇ ਨਾਨਕ, ਠੱਗੀ ਮਾਰੇ, ਜੂਆ ਖੇਡੇ, ਨਸ਼ਾ ਕਰੇ ਤਾਂ ਮੈਂ ਤੁਰਤ ਵਰਜ ਦਿਆਂ। ਉਹ ਧਰਮੀ ਜੋ ਧਰਮੀ ਜਵਾਨ ਹੈ, ਭੁੱਖੇ ਦੀ ਭੁੱਖ ਨਹੀਂ ਉਸ ਤੋਂ ਦੇਖੀ ਜਾਂਦੀ, ਲੋੜਵੰਦ ਦੀ ਲੋੜ ਪੂਰੀ ਕਰਨ ਵਾਸਤੇ ਤਿਆਰ। ਉਹਨਾਂ ਨਾਲ ਰਹਿ ਰਹਿ ਕੇ ਤਾਂ ਮੇਰਾ ਵੀ ਦਿਲ ਕਰਦਾ ਕਿ ਮੈਂ ਉਹਨਾਂ ਵਰਗਾ ਹੋ ਜਾਵਾਂ। ਜੇ ਕੋਈ ਮਾੜੇ ਕੰਮ ਕਰਦਾ ਹੋਵੇ ਸਾਡਾ ਮਿੱਤਰ ਤਾਂ ਫਿਰ ਅਸੀਂ ਰੋਕ ਦਈਏ, ਧਰਮ ਦੇ ਕੰਮ ਤੋਂ ਕਿਵੇਂ ਰੋਕਾਂ ਮੈਂ? ਤੁਸੀਂ ਰੋਕ ਲਓ ਜੇ ਰੋਕ ਸਕਦੇ ਹੋ। ਇਹ ਜਨਮ ਸਾਖੀਆਂ ਦੇ ਵਿੱਚ ਦਰਜ ਕੀਤੇ ਹੋਏ ਵਾਕ ਨੇ ਸਾਧ ਸੰਗਤ ਜੀ। ਸਾਖੀ ਦੀ ਤਾਕਤ ਕਿੱਡੀ ਵੱਡੀ, ਜੇ ਸਾਖੀ ਆਪਣੇ ਨਵੇਂ ਅਰਥ ਨਾ ਦੇਊਗੀ ਸਾਨੂੰ, ਫੇਰ ਉਹਨੇ ਸਾਡੇ ਮਨਾਂ ਤੋਂ ਉਤਰ ਜਾਣਾ। ਮੈਂ ਜਨਮ ਸਾਖੀਆਂ ਦਾ ਪਾਠ ਸ਼ੁਰੂ ਕੀਤਾ, ਮੈਨੂੰ ਪਤਾ ਹੈ ਕਿ ਧਰਮ ਗ੍ਰੰਥਾਂ ਦੇ ਵਿੱਚ ਕਾਫੀ ਸਾਰਾ ਮਸਾਲਾ ਫਾਲਤੂ ਹੋਇਆ ਕਰਦਾ। ਪੁਰਾਣ ਕਥਾਵਾਂ 'ਚ ਹਿੰਦੂਆਂ ਦੇ ਗ੍ਰੰਥ ਨੇ, ਹਦੀਸਾਂ ਨੇ ਮੁਸਲਮਾਨਾਂ ਦੀਆਂ, ਜਨਮ ਸਾਖੀਆਂ ਨੇ ਆਪਣੀਆਂ, ਇਹਨਾਂ 'ਚ ਕਾਫੀ ਸਾਰਾ ਮਸਾਲਾ ਫਾਲਤੂ ਹੈਗਾ, ਲੇਕਿਨ।